ਪ੍ਰਧਾਨ ਸਾਹਿਬ ਜੀ, ਜਿਹੜਾ ਅੱਜ ਮੱਖੂ ਬੰਦ ਦੀ ਕਾਲ ਸੀਗੀ, ਉਸ ਦੇ ਵਿੱਚ ਕੀ ਪ੍ਰੋਪਰ ਜਿਹੜਾ ਮੱਖੂ ਹੈ, ਉਹ ਸ਼ਹਿਰ ਹੈ, ਉਹ ਬੰਦ ਹੋਇਆ?
ਇਹ ਜਿਹੜਾ ਰੋਸ ਪ੍ਰਦਰਸ਼ਨ ਸਾਡਾ ਮੱਖੂ ਇਲਾਕਾ ਨਿਵਾਸੀਆਂ ਦੇ ਵੱਲੋਂ ਕੀਤਾ ਗਿਆ, ਐਸਸੀ ਭਾਈਚਾਰਾ, ਐਸਟੀ, ਓਬੀਸੀ ਦੇ ਹੱਕਾਂ ਨੂੰ ਲੈ ਕੇ ਜਿਹੜਾ ਬਾਰ-ਬਾਰ, ਚਾਹੇ ਉਹ ਕੇਂਦਰ ਸਰਕਾਰ, ਚਾਹੇ ਸਟੇਟ ਸਰਕਾਰ ਆ, ਉਹਨਾਂ ਦੇ ਵੱਲੋਂ ਜਿਹੜਾ ਛੇੜਛਾੜ ਕੀਤੀ ਜਾਂਦੀ ਆ। ਸੋ ਪਿਛਲੇ ਸਮੇਂ ਗਣਤੰਤਰ ਦਿਵਸ ਦੇ ਵਾਲੇ ਦਿਨ ਸਮੇਂ ਦੇ ਉੱਪਰ ਸਾਡੇ ਭਾਰਤੀ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ, ਬਾਬਾ ਸਾਹਿਬ ਜੀ ਦੀ ਮੂਰਤੀ ਦੇ ਨਾਲ ਜਿਹੜਾ ਵਾ ਮਤਲਬ ਕਿ ਮੰਦਭਾਗੀ ਘਟਨਾ ਵਾਪਰੀ ਆ। ਉਹ ਜਿਸ ਵਿਅਕਤੀ ਵੱਲੋਂ ਐਨਐਸਏ ਕਾਨੂੰਨ ਦੇ ਤਹਿਤ ਜਿਹੜਾ ਮਤਲਬ ਕਿ ਸਾਡੇ ਸਮਾਜ ਦੀ ਮੰਗ, ਜਥੇਬੰਦੀਆਂ ਦੀ ਮੰਗ ਵਾ, ਉਸ ਹਰਕਤ ਕੀਤੀ ਗਈ ਆ। ਪੂਰੇ ਸਮਾਜ, ਪੂਰੇ ਜਥੇਬੰਦੀਆਂ, ਪੂਰੇ ਭਾਈਚਾਰਾ ਦੀ ਆਪਣਾ ਅਪੀਲ ਹੈ, ਮੰਗ ਹੈ ਕੇਂਦਰ ਸਰਕਾਰ ਨੂੰ ਕਿ ਉਹ ਇਸ ਦੇ ਉੱਪਰ ਐਨਐਸਏ ਲਗਾਈ ਜਾਵੇ ਅਤੇ ਅੱਗੇ ਤੋਂ ਪੰਜਾਬ ਦੇ ਹਾਲਾਤਾਂ ਨੂੰ ਠੀਕ ਰੱਖਣ ਲਈ ਅਜਿਹੀਆਂ ਘਟਨਾਵਾਂ ਨੂੰ ਘੱਟ ਕੀਤਾ ਜਾਵੇ।
ਵੀਰ ਜੀ, ਜਿਹੜਾ ਅੱਜ ਬੰਦ ਦੀ ਕਾਲ ਸੀ, ਕਿਸ ਤਰ੍ਹਾਂ ਦਾ ਸਮਰਥਨ ਮਿਲਿਆ ਜਥੇਬੰਦੀਆਂ ਵੱਲੋਂ ਔਰ ਬੰਦ ਦੇ ਵਿੱਚ ਸ਼ਹਿਰ ਦਾ ਸਮਰਥਨ ਕਿਸ ਤਰ੍ਹਾਂ ਦਾ ਤੁਹਾਨੂੰ ਮਿਲਿਆ?
ਅੱਜ ਦਾ ਜਿਹੜਾ ਸਮਰਥਨ ਹੈ ਜੀ, ਵਾਲਮੀਕੀ ਆਸ਼ਰਮ ਵੈਲਫੇਅਰ ਸੁਸਾਇਟੀ ਆਦਿ ਧਰਮ ਸਮਾਜ ਆਦਰਸ਼ ਵੱਲੋਂ, ਉਹ ਕ੍ਰਿਸਚਨ ਭਾਈਚਾਰੇ ਜਥੇਬੰਦੀਆਂ ਵੱਲੋਂ ਜਿਹੜਾ ਸਾਂਝਾ ਮੋਰਚਾ ਲਾਇਆ ਗਿਆ ਸੀ ਸਾਡਾ, ਔਰ ਪੂਰਨ ਤੌਰ ਤੇ ਜਿਹੜਾ ਪੰਜਾਬ ਬੰਦ ਦੀ ਕਾਲ ਆਈ ਸੀਗੀ, ਉਸ ਟਾਈਮ ਪੂਰਨ ਬੰਦ ਪੰਜਾਬ ਦੇ ਵਿੱਚ ਮੱਖੂ ਵੀ ਪੂਰਨ ਤੌਰ ਤੇ ਬੰਦ ਰਿਹਾ। ਔਰ ਇਹ ਜਿਹੜਾ ਪ੍ਰੋਟੈਸਟ ਅੱਜ ਕੀਤਾ ਗਿਆ, ਧਰਨਾ ਰੋਸ ਮਾਰਚ ਕੀਤਾ ਗਿਆ, ਬਾਜ਼ਾਰ ਬੰਦ ਕੀਤਾ ਗਿਆ। ਪਿਛਲੇ ਦਿਨੀਂ 26 ਜਨਵਰੀ ਵਾਲੇ ਦਿਨ ਇੱਕ ਸ਼ਰਾਰਤੀ ਅਨਸਰ ਵੱਲੋਂ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਅੱਗ ਲਾਈ ਗਈ, ਫਿਰ ਉਹ ਤੇ ਸਟੈਚੂ ਤੇ ਹਥੌੜੇ ਮਾਰੇ ਗਏ। ਔਰ ਲੋਕ ਕਹਿੰਦੇ, ਉਹਨਾਂ ਦੇ ਜਿਹੜੇ ਘਰ ਵਾਲਿਆਂ ਦਾ ਬਿਆਨ, ਉਹ ਕਹਿੰਦੇ ਵੀ ਇਹ ਪਾਗਲ ਸੀ, ਕਿ ਪਾਗਲ ਦੁਬਈ ਤੋਂ ਹੀ ਆਉਣੇ। ਅੰਮ੍ਰਿਤਪਾਲ ਵੀ ਦੁਬਈ ਤੋਂ ਆਇਆ, ਇਹ ਵੀ ਦੁਬਈ ਤੋਂ ਆਇਆ। ਕੀ ਗੱਲ, ਪਾਗਲ ਦੁਬਈ ਦੇ ਵਿੱਚ ਹੀ ਹੈ ਸਾਰੇ? ਉੱਥੋਂ ਕੰਮਕਾਰ ਕਰਕੇ ਆਏ ਹੁੰਦੇ ਤੇ ਇੱਥੇ ਪਾਗਲ ਵੱਜਣ ਲੱਗ ਪੈਂਦੇ, ਕਿਉਂਕਿ ਇਹ ਗੁੱਝੀ ਰੰਜਿਸ਼ ਹੈ। ਇਹਦੇ ਪਿੱਛੇ ਖਾਲਿਸਤਾਨੀਆਂ ਦਾ ਔਰ ਪੰਨੂ ਵਰਗੇ ਜਿਹੜੇ ਆਰਐਸਐਸ ਦੇ ਦਲਾਲ ਫਿਰਦੇ, ਇਹ ਉਹਨਾਂ ਦੇ ਦੁਆਰਾ ਕੰਮ ਹੋਇਆ, ਇਹ ਇਕੱਲੇ ਦਾ ਕੰਮ ਨਹੀਂ। ਅਸੀਂ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਅੱਗੇ ਅਪੀਲ ਕਰਦੇ ਹਾਂ, ਇਹਦੀ ਜੱਜਾਂ ਦੁਆਰਾ ਕਾਰਵਾਈ ਕਰਾਈ ਜਾਵੇ ਔਰ ਪੂਰੀ ਇਮਾਨਦਾਰੀ ਦੇ ਨਾਲ ਇਸ ਬੰਦੇ ਤੇ ਕਾਰਵਾਈ ਕਰਾ ਕੇ ਜਿਹੜੇ ਇਹਦੇ ਪਿੱਛੇ ਦੋਸ਼ੀ ਪਾਏ ਜਾਂਦੇ ਆ, ਇਹਨਾਂ ਸਾਰਿਆਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਐਨਐਸਏ ਲਾ ਕੇ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਵੇ, ਤਾਂ ਕਿ ਜਿਹੜਾ ਇਹੋ ਜਿਹਾ ਕੋਈ ਸ਼ਰਾਰਤ ਅਨਸਰ ਨਾ ਕਰ ਸਕੇ, ਦੇਸ਼ ਦਾ ਮਾਹੌਲ ਨਾ ਖਰਾਬ ਕਰ ਸਕੇ। ਔਰ ਸਾਰੇ ਬਹੁਤ ਜਿੰਨੇ ਵੀ ਸਤਿਕਾਰਯੋਗ ਸਾਥੀ ਆਏ, ਉਹਨਾਂ ਦਾ ਧੰਨਵਾਦ।
ਔਰ ਇਸ ਤਰ੍ਹਾਂ ਹੀ ਆਵਦੇ ਏਕਤੇ ਦਾ ਸਬੂਤ ਦਿੰਦੇ ਰਹੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਇਕੱਠਾ ਹੋ ਕੇ ਤੇ ਤੁਹਾਨੂੰ ਹੱਕ ਮਿਲ ਸਕਦਾ ਜੇ, ਨਹੀਂ ਤਾਂ ਨਹੀਂ ਮਿਲੇਗਾ। ਕਿਉਂਕਿ ਉਹ ਇਸ ਤੋਂ ਬਾਅਦ ਅਸੀਂ ਜਿਹੜਾ ਅੱਜ ਮੱਖੂ ਦੇ ਵਿੱਚ ਰੋਸ ਮਾਰਚ ਕੱਢਿਆ, ਬਾਜ਼ਾਰ ਬੰਦ ਕਰਾਇਆ ਕਿ ਵੱਖ-ਵੱਖ ਜਥੇਬੰਦੀਆਂ ਨੇ ਸਾਡਾ ਸਾਥ ਦਿੱਤਾ ਆ। ਸੇ ਇਹ ਅਸੀਂ ਇਸ ਕਰਕੇ ਕੀਤਾ ਕਿ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਦੀ ਜਿਹੜੀ ਮਾਂ ਦਾ ਸੀਗਾ ਇੰਟਰਵਿਊ ਸੀਗੀ, ਕਹਿੰਦੀ ਉਹਦੇ ਤਾਂ ਦਿਮਾਗੀ ਨੁਕਸ ਸੀ, 3 ਮਹੀਨੇ ਹੋ ਗਏ ਨੇ। ਦੱਸੋ, ਜਿਹੜਾ ਕਿ ਬਾਹਰਲੇ ਸਟੇਟ ਦੇ ਵਿੱਚ ਚਲਾ ਜਾਂਦਾ ਬੰਦਾ, ਉਹ ਪਾਗਲ ਥੋੜਾ ਜਾਂਦਾ, ਸਹੀ ਸਲਾਮਤ ਜਾਂਦਾ। ਹੁਣ ਉਹ ਫੜਿਆ ਗਿਆ ਤੇ ਹੁਣ ਕਹਿੰਦੇ ਮੈਂਟਲੀ ਸੀਗਾ। ਕਿਉਂਕਿ ਅਸੀਂ ਇਹ ਸੱਦਾ ਦਿੰਦੇ ਆ ਕਿ ਇਹਦੀ ਜਿਹੜੀ ਡਾਕਟਰੀ ਰਿਪੋਰਟ ਵੀ ਕੀਤੀ ਜਾਵੇ, ਇਹਦਾ ਜਿਹੜਾ ਇਨਕੁਆਇਰੀ ਜਿਹੜੀ ਸੀਬੀਆਈ ਤੋਂ ਕੀਤੀ ਜਾਵੇ, ਇਹਦੀ ਇਨਕੁਆਇਰੀ ਜਿਹੜੀ ਹੈ ਕਿ ਹਾਈ ਕੋਰਟ ਦੇ ਜੱਜਾਂ ਤੋਂ ਕੀਤੀ ਜਾਵੇ, ਕਿਉਂਕਿ ਪ੍ਰਸ਼ਾਸਨ ਨੇ ਵਿੱਚ ਕੁਛ ਨਾ ਕੁਛ ਰੱਖਣਾ ਆ। ਪਹਿਲੋਂ ਪਾਗਲ ਦੀ ਆਈ ਨਹੀਂ ਖਬਰ, ਤੇ ਜਦੋਂ ਪ੍ਰਸ਼ਾਸਨ ਨੇ ਕੈਦ ਕਰ ਲਿਆ, ਜਦੋਂ ਨੌਜਵਾਨਾਂ ਨੇ ਫੜਿਆ, ਉਦੋਂ ਤਾਂ ਆਈ ਨਹੀਂ ਗੀ ਕੋਈ ਵੀ ਗੱਲਬਾਤ। ਜਦੋਂ ਪ੍ਰਸ਼ਾਸਨ ਨੇ ਫੜ ਲਈ, ਦਿਮਾਗੀ ਹਾਲਤ ਸੀ। ਦੇਖੋ, ਇਹ ਕਿੱਡੀ ਮੰਦਭਾਗੀ ਗੱਲ ਆ। ਅੰਮ੍ਰਿਤਸਰ ਇੱਕ ਜ਼ਿਲ੍ਹਾ ਜਿਹੜਾ ਇੱਕ ਬੜਾ ਮਜ਼ਬੂਤ ਜ਼ਿਲ੍ਹਾ ਆ।